ਕੁੱਲ ਲੋਕਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਤੇ ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ।
ਤੁਸੀਂ ਦੇਖ ਰਹੇ ਹੋ 24 Punjab News, ਜਿੱਥੇ ਅਸੀਂ ਗੱਲਬਾਤ ਕਰਦੇ ਰਹਿੰਦੇ ਹਾਂ। ਆਮ ਤੌਰ ਤੇ ਗੱਲ ਕਰੀਏ ਤਾਂ ਭਾਰਤ ਮਾਲਾ ਪ੍ਰੋਜੈਕਟ ਨੂੰ ਲੈ ਕੇ, ਜਿੱਥੇ ਅਸੀਂ ਕੁਝ ਦਿਨ ਤੁਹਾਨੂੰ ਪਹਿਲਾਂ ਵੀ ਇੱਥੇ ਦਿਖਾਇਆ ਕਿ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਭਾਰਤ ਮਾਲਾ ਪ੍ਰੋਜੈਕਟ ਦੇ ਉੱਤੇ ਪੱਕਾ ਮੋਰਚਾ ਧਰਨਾ ਲਗਾ ਦਿੱਤੇ ਗਏ ਨੇ। ਕਿਉਂਕਿ ਅਗਰ ਗੱਲ ਕਰੀਏ ਜ਼ਮੀਨ ਨੂੰ ਲੈ ਕੇ, ਕਿਉਂਕਿ ਜ਼ਮੀਨ ਦੇ ਵਿੱਚ ਜਿਹੜੀ ਕਿਸਾਨਾਂ ਦੀ ਜਿਹੜੀ ਜ਼ਮੀਨ ਅਕਵਾਇਰ ਕੀਤੀ ਗਈ, ਕੁਝ ਗਲਤੀ ਦੇ ਕਾਰਨ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਨਹੀਂ ਪਾਏ, ਜਿਸ ਦੇ ਨਾਲ ਜਦੋਂ ਕਿਸਾਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਜਾਗਰੂਕ ਹੋਏ, ਤਾਂ ਉਹਨਾਂ ਨੇ ਜਦੋਂ ਕੋਰਟ ਕਚਹਿਰੀਆਂ ਦੇ ਰਾਹ ਫੜੇ, ਉਸ ਤੋਂ ਬਾਅਦ ਪਤਾ ਲੱਗਿਆ। ਪਰ ਕਚਹਿਰੀਆਂ ਦੇ ਵਗੈਰਾ ਜਦੋਂ ਜਾਂਦੇ ਹਾਂ, ਸੁਣਵਾਈਆਂ ਨਾ ਆਉਣਾ ਇੱਕ ਸਭ ਤੋਂ ਵੱਡਾ ਨਿਸ਼ਾਨੀ ਇਨਸਾਨ ਦਾ, ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਕਾਨੂੰਨ ਪ੍ਰਣਾਲੀ ਬਹੁਤ ਲੰਬੀ ਆ, ਪ੍ਰੋਸੀਜਰਾਂ ਚੱਲਦੇ ਨੇ ਜਦ ਤੱਕ ਘਰਾਂ ਦੇ ਘਰ ਤੇ ਖਤਮ ਹੋ ਜਾਂਦੇ ਨੇ ਲੋਕ। ਅਗਰ ਗੱਲ ਕਰੀਏ ਧਰਨਾ ਲਾਉਣਾ, ਇੱਕ ਧਰਨਾ ਲਾਉਣਾ ਇੱਕ ਮਜਬੂਰੀ ਬਣ ਚੁੱਕੀ ਹੈ, ਕਿਉਂਕਿ ਜੇਕਰ ਲੋਕਾਂ ਨੂੰ ਨਿਆਂ ਪ੍ਰਣਾਲੀਆਂ ਸੁਖਾਲੀਆਂ ਹੋਣ ਤਾਂ ਧਰਨੇ ਲਾਉਣ ਦੀ ਕੋਈ ਲੋੜ ਨਹੀਂ। ਅਗਰ ਧਰਨਾ ਲਾਇਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ। ਅੱਜ ਅਸੀਂ ਗੱਲਬਾਤ ਕਰਾਂਗੇ ਸੂਬੇ ਪ੍ਰਧਾਨ ਜੋਗਿੰਦਰ ਸਿੰਘ ਰਾਏ। ਸਤਿ ਸ਼੍ਰੀ ਅਕਾਲ ਜੀ।
ਸਹੀ ਗੱਲ।
ਪ੍ਰਧਾਨ ਜੀ, ਗੱਲ ਕਰੀਏ ਧਰਨਾ ਲਾਉਣਾ ਇੱਕ ਮਜਬੂਰੀ ਬਣ ਚੁੱਕੀ ਹੈ ਹਰੇਕ ਇਨਸਾਨ ਦੀ। ਤੁਸੀਂ ਭਾਰਤ ਮਾਲਾ ਪ੍ਰੋਜੈਕਟ ਤੇ ਧਰਨਾ ਲਾਇਆ, ਕੀ ਕਹੋਗੇ ਇਸ ਬਾਰੇ?
ਦੇਖੋ, ਭਾਰਤ ਮਾਲਾ ਪ੍ਰੋਜੈਕਟ ਦੇ ਵਿੱਚ ਆ ਜਿਹੜੀ ਜ਼ਮੀਨ ਹੈ ਸਾਹਮਣੇ 4 ਵਿੱਘੇ ਜ਼ਮੀਨ ਆ, ਇਹ ਇਹਨਾਂ ਦੇ ਵਾਰਡ 'ਚ ਨਹੀਂ ਹੈ। ਇਹ ਪਤਾ ਨਹੀਂ ਕਿੱਥੋਂ ਫਰਕ ਰਿਹਾ, ਅਵਾਰਡ 'ਚ ਆਈ ਨਹੀਂ ਤੁਹਾਡੀ। ਜਿਹੜੀ ਵਾਰਡ ਸੀ ਉਹ ਤੁਸੀਂ ਕਹਿਰ ਕਰ ਲਈ, ਜਿਹੜੀ ਤੁਹਾਡੇ ਵਾਰਡ ਤੋਂ ਬਾਹਰ ਹੈ ਉਹ ਜ਼ਮੀਨ ਕਿਸਾਨ ਕਿਉਂ ਦੇਊਗਾ ਤੁਹਾਨੂੰ? ਤੁਸੀਂ ਹੁਣ 32 ਮਹੀਨਿਆਂ ਬਾਅਦ ਚੱਕ ਕੇ ਉਹਦੇ ਖਾਤੇ 'ਚ ਪੈਸੇ ਪਾ ਕੇ ਕਹਿ ਤਾ ਵੀ ਜ਼ਮੀਨ ਖਾਲੀ ਕਰੋ, ਵਿਹਲੀ ਕਰੋ। ਐਂ ਕਿਵੇਂ ਵਿਹਲੀ ਕਰੂਗਾ ਅਗਲਾ? 32 ਮਹੀਨਿਆਂ ਤਾਂ ਉਹ ਬੀਜ ਰਿਹਾ। ਪਹਿਲਾਂ ਇਹ 'ਚ ਸਾਉਣੀ ਦੀ ਫਸਲ ਮੱਕੀ ਬੀਜੀ ਹੈ, ਹੁਣ ਉਹਨੇ ਸਰ੍ਹੋਂ ਬੀਜ ਰੱਖੀ ਹੈ। ਫਿਰ ਕਿੰਨੇ ਖੇਤ ਨੇ ਜਿਹੜੇ ਤੁਸੀਂ ਕਹਿਰ ਕੀਤੇ ਨੇ, ਉਹ 'ਚ ਬਹੁਤ ਸਾਰੇ ਖੇਤਾਂ ਨੂੰ ਰਾਹ ਹੀ ਨਹੀਂ ਹੈ।
ਉਗਰਾਹਾਂ ਸਾਹਿਬ, ਜੇਕਰ ਗੱਲ ਕਰੀਏ ਪੇਮੈਂਟ ਪਾ ਦਿੱਤੀ ਹੈ ਕਿਸਾਨ ਦੀ, ਪਰ ਅਗਰ ਗੱਲ ਕਰੀਏ ਅੱਜ ਦੇ ਰੇਟ ਬਹੁਤ ਵੱਧ ਚੁੱਕੇ ਨੇਗੇ, ਉਸ ਟਾਈਮਾਂ ਦੇ ਅੱਜ ਦੇ ਰੇਟਾਂ 'ਚ ਬਹੁਤ ਫਰਕ ਪੈ ਚੁੱਕਿਆ ਹੈਗਾ। ਪਰ ਸਰਕਾਰਾਂ ਕਹਿੰਦੇ ਨੇ ਅਸੀਂ ਇੱਕ ਅਵਾਰਡ ਦਿੱਤਾ, ਇੱਕ ਰੇਟ ਦਿੱਤਾ, ਸਾਡੇ ਜਿਹੜੇ ਪੈਸੇ ਬਣਦੇ ਸੀ ਅਸੀਂ ਦੇ ਤੇ, ਸਾਡਾ ਕੰਮ ਸੁਖਾਲਾ ਹੋ ਗਿਆ, ਅਸੀਂ ਨਿਬੜ ਗਿਆ। ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਖਰੀਦਦਾਰ ਨੇ ਆਪਣੀ ਮਰਜ਼ੀ ਦੇ ਪੈਸੇ ਧਰਿਆ ਨਾ, ਖਰੀਦਦਾਰ ਨੇ ਆਪਣੀ ਮਰਜ਼ੀ ਦੇ ਪੈਸੇ ਬੈਂਕ 'ਚ ਧਰਤੇ ਵੀ ਆਹ ਚੱਕੋ ਤੁਹਾਡੇ ਪੈਸੇ। ਇਹ ਹੁੰਦੇ ਕੌਣ ਨੇ ਇਹ ਕਰਨ ਵਾਲੇ? ਆਪਣੀ ਮਰਜ਼ੀ ਦੇ ਪੈਸੇ ਧਰਤੇ ਤੁਸੀਂ। ਮੈਂ ਜ਼ਮੀਨ ਦਾ ਮਾਲਕ ਹਾਂ, ਜਿਹੜੀ ਚੀਜ਼ ਮੇਰੀ ਹੈ, ਜਿਹੜੀ ਮੇਰੀ ਮਲਕੀਅਤ ਹੈ, ਉਹਦੇ 'ਚ ਕੀਮਤ ਪਾਉਣ ਵਾਲਾ ਖਰੀਦਦਾਰ ਕੌਣ ਹੁੰਦਾ? ਤੁਸੀਂ ਜਿੰਨਾ ਚਿਰ ਖਰੀਦਦਾਰ ਨੂੰ ਕਨਵਿੰਸ ਨਹੀਂ ਕਰਾਉਂਦੇ, ਉਹਨੇ ਚੀਜ਼ ਦੇਣੀ ਹੈ ਕਿ ਨਹੀਂ ਦੇਣੀ? ਪਹਿਲੀ ਗੱਲ ਤਾਂ ਇਹ ਸਵਾਲ ਹੈ। ਦੂਜੀ ਗੱਲ ਇਹ ਸਵਾਲ ਹੈ ਵੀ ਤੁਸੀਂ ਉਹਦੀ ਕੀਮਤ ਆਪਦੇ ਆਪ ਕਿਵੇਂ ਪਾਉਂਦੇ ਹੋ? ਤੀਜੀ ਗੱਲ ਤੁਸੀਂ ਕਹਿੰਦੇ ਵੀ ਸਾਡੇ ਪ੍ਰੋਜੈਕਟ ਦੇ ਵਿੱਚ ਅੜਿੱਕਾ ਪੈਂਦਾ। ਤੁਸੀਂ ਇੰਨੀ ਇਹੀ ਜ਼ਮੀਨ ਨੂੰ ਸੜਕ ਤੇ ਲੈ ਕੇ ਕਿਤੇ ਹੋਰ ਦੇ ਦਿਓ, ਤੁਹਾਡਾ ਅੜਿੱਕਾ ਕੱਢ ਦਿੰਦੇ ਆ। ਵੀ ਕੋਈ ਤਾਂ ਰਾਹ ਕੱਢਣਾ ਪਊਗਾ। ਅਵਾਰਡ ਤੁਹਾਡਾ ਨਹੀਂ ਹੋਇਆ, ਆਹ ਮੇਨ ਸੜਕ ਤੇ ਕੋਈ ਜ਼ਮੀਨ ਲੈ ਕੇ ਦੇ ਦਿਓ। ਦੇਣੀ ਤਾਂ ਇਹ ਚਾਹੀਦੀ ਜੇ ਤੁਸੀਂ 4 ਵਿੱਘੇ ਲੈਂਦੇ ਹੋ ਤਾਂ ਸਾਨੂੰ ਡੇਢੀ ਜ਼ਮੀਨ ਕਿਤੇ ਲੈ ਕੇ ਦੇਣੀ ਚਾਹੀਦੀ ਉਹਨੂੰ। ਜੇ ਡੇਢੀ ਵੀ ਤੁਹਾਨੂੰ ਲੈਣੀ ਪੈ ਜੇ, ਤੁਹਾਨੂੰ ਸਸਤੀ ਮਿਲੂਗੀ, ਤੁਹਾਡਾ ਕੰਮ ਰੁਕਦਾ। ਜੇ ਕਿਸੇ ਘਰ ਦਾ ਵਿਚਾਲੇ ਕੋਈ ਥੋੜਾ ਬਹੁਤਾ ਥਾਂ ਹੋਵੇ, ਉਹਦੀ ਕੀਮਤ ਦੁੱਗਣੀ ਤਿੱਗਣੀ ਹੋ ਜਾਂਦੀ ਹੈ ਜੀ। ਅਗਲਾ ਕਹਿੰਦਾ ਇੰਨੀ ਕੁ ਥਾਂ ਨਾਲ ਮੇਰਾ ਘਰ ਬਣਦਾ, ਆਪਾਂ ਇਹਦੀ ਕੀਮਤ ਨਹੀਂ, ਜਿੰਨੀ ਮੰਗਦਾ ਦੇ ਦਿਓ। ਤੁਸੀਂ ਤੁਹਾਡਾ ਕੰਮ ਖੜ੍ਹਾ ਆਹ ਭਾਰਤ ਮਾਲਾ ਪ੍ਰੋਜੈਕਟ ਤੇ ਸੜਕਾਂ ਦੀ ਸਾਨੂੰ ਤਾਂ ਕੋਈ ਲੋੜ ਨਹੀਂ।
ਸਾਡੇ ਵਾਸਤੇ ਨਿਕਲ ਨਹੀਂ ਆਏ, ਇਹ ਤਾਂ ਕਾਰਪੋਰੇਟਾਂ ਖਾਤਰ ਨਿਕਲ ਰਹੀਆਂ ਨੇ। ਇਹ ਕਾਰਪੋਰੇਟਾਂ ਵਾਸਤੇ ਤੁਸੀਂ ਨੇ ਪਹਿਲਾਂ ਹੀ ਜਿਹੜਾ ਕੰਟੈਕਟ ਦਿੱਤਾ ਹੋਇਆ ਤੁਹਾਡਾ 31.5 ਕਰੋੜ 1 ਕਿਲੋਮੀਟਰ ਦਾ ਕੰਟੈਕਟ ਹੈ ਤੁਹਾਡਾ, ਇਹ ਭਾਰਤਮਾਲਾ ਪ੍ਰੋਜੈਕਟ ਹੈ, ਇਹਦੇ ਤੇ
ਜਿਹੜੀ ਕਾਰਗਲ ਕੰਪਨੀ
31.5 ਕਰੋੜ ਰੁਪਈਆ 1 ਕਿਲੋਮੀਟਰ ਦੇ ਵਿੱਚ ਲਾਉਣਾ ਤੁਸੀਂ ਉਧਰ ਦਾ ਰੱਜ ਕੇ ਪੈਸੇ ਲੈ ਲਏ ਸਰਕਾਰ ਤੋਂ ਤਾਂ।
ਖਰੀਦ ਲਈ ਕਾਰਗਲ ਨੇ।
ਸਰਕਾਰ ਨੇ ਸੰਸਾਰ ਬੈਂਕ ਤੋਂ ਕਰਜ਼ਾ ਲਿਆ, ਕਰਜ਼ਾ ਲੈ ਕੇ ਕੰਟੈਕਟ ਇਹਨਾਂ ਨੂੰ ਦਿੱਤਾ ਕੰਪਨੀ ਨੂੰ, ਸੜਕ ਕੰਪਨੀ ਨੇ ਬਣਾਉਣੀ ਹੈ, ਕੰਪਨੀ ਕਿਸਾਨਾਂ ਨੂੰ ਪੈਸੇ ਦੇਣ ਵੇਲੇ ਫਿਰ ਕਹਿੰਦੀ ਹੈ ਜੀ ਸਾਡੇ ਕੋਲੇ ਘੱਟ ਤੋਂ ਘੱਟ ਕਿੰਨੇ ਚ ਲੈ ਲਈ, ਜਾਣੀ ਚਾਰੇ ਪਾਸਿਓਂ ਉਧਰੋਂ ਵੱਧ ਪੈਸੇ ਲੈ ਲਏ, ਠੇਕਾ ਵੱਧ ਕਰਵਾ ਲਿਆ, ਇਧਰੋਂ ਜਿਹੜੀਆਂ ਜ਼ਮੀਨਾਂ ਨੇ ਸਸਤੀਆਂ ਲੈਣੀਆਂ ਨੇ, ਦੂਹਰੀ ਲੁੱਟ। ਗਾਂਹ ਤੁਹਾਡੀਆਂ ਇਹ ਸੜਕਾਂ ਦੇ ਉੱਤੇ ਜਾ ਕੇ ਕਾਰਪੋਰੇਟਾਂ ਨੇ ਮਾਲ ਲਿਆਉਣਾ, ਪੱਕਾ ਮਾਲ ਇੱਧਰ ਲਿਆਉਣਾ, ਕੱਚਾ ਮਾਲ ਉੱਧਰ ਢੋਣਾ, ਜਿਹੜੀ ਚਾਰੇ ਪਾਸੇ ਕਿਰਤੀ ਲੋਕਾਂ ਦੀ ਲੁੱਟ ਹੋ ਰਹੀ ਹੈ। ਇਸ ਕਰਕੇ ਸਾਡੇ ਧਰਨੇ ਲੱਗ ਰਹੇ ਨੇ। ਭਾਰਤਮਾਲਾ ਪ੍ਰੋਜੈਕਟ ਸਾਡਾ ਇੱਕ ਨਹੀਂ, 10-12 ਜਗ੍ਹਾ ਤੇ ਰੌਲਾ ਪਹਿਲਾਂ ਪਿਆ, ਕਈ ਜਗ੍ਹਾ ਤੇ ਸੈਟਲਮੈਂਟ ਹੋ ਗਈ, ਕਈ ਜਗ੍ਹਾ ਤੇ ਨਹੀਂ।
ਅਗਰ ਗੱਲ ਕਰਦੇ ਹਾਂ ਜੀ ਅਸੀਂ ਜ਼ਮੀਨਾਂ ਦੇ ਨਾਲ ਇੱਕ ਸਰਕਾਰਾਂ ਦੇ ਹੋਰ ਵੀ ਪਾਲਿਸੀਆਂ ਵੀ 100 ਫੁੱਟ ਤੱਕ ਤੁਸੀਂ ਐਕਵਾਇਰ ਨਹੀਂ ਕਰ ਸਕਦੇ, ਤੁਸੀਂ ਬਣਾ ਨਹੀਂ ਸਕਦੇ। ਪਰ ਅਗਰ ਅਸੀਂ ਗੱਲ ਕਰੀਏ ਸਾਡੀ ਜਗ੍ਹਾ, ਸਾਡੇ ਕੋਲ ਥੋੜ੍ਹੀ ਜਗ੍ਹਾ ਹੈਗੀ, ਫਿਰ ਅਸੀਂ ਬੰਦਾ ਕਰੇ ਤਾਂ ਕਰੇ ਕੀ, ਉਹਦੇ ਲਈ ਹੱਲ ਕੀ ਹੋਣਾ ਚਾਹੀਦਾ? ਅਗਰ ਗੱਲ ਕਰੀਏ ਕਿਸਾਨਾਂ ਲਈ ਹੈ ਜਾਂ ਆਮ ਦੁਕਾਨਦਾਰ ਹੈ, ਉਹ ਕਹਿੰਦੇ 100 ਫੁੱਟ ਤੱਕ ਤੁਹਾਡਾ ਮੀਟਰ ਨਹੀਂ ਲਾਉਂਦੇ ਜੀ, ਤੁਹਾਨੂੰ 100 ਫੁੱਟ ਤੱਕ ਐਕਵਾਇਰ ਨਹੀਂ ਕਰ ਸਕਦੇ। ਫਿਰ ਤੇ ਅਗਰ ਗੱਲ ਕਰੀਏ ਤਾਂ ਉਹ ਵੀ ਸਾਡੇ ਲਈ ਇੱਕ ਦੋ ਧੱਕੇ ਨਾਲ ਸਾਡੇ ਉੱਪਰ ਥੋਪੇ ਹੋਏ ਚੀਜ਼ਾਂ ਨੇਗੀਆਂ।
ਦੇਖੋ, ਸਰਕਾਰ ਤੇ ਕਾਬਜ਼ ਨੇ ਕਾਰਪੋਰੇਟਾਂ ਦੇ ਬੰਦੇ, ਸਰਕਾਰਾਂ ਪੈਸੇ ਵਾਲੇ ਦੇ ਬੰਦਿਆਂ ਦੇ ਹੱਥ 'ਚ ਨੇ, ਸਰਕਾਰਾਂ ਦੇ ਉਹਨਾਂ ਦੇ ਹੱਥ 'ਚ ਕਾਨੂੰਨ ਬਣਾਉਣੇ ਨੇ, ਕਾਨੂੰਨ ਵੀ ਉਹਨਾਂ ਦੇ ਮਰਜ਼ੀ ਦੇ ਬਣਾਉਣੇ ਨੇ। ਜਦੋਂ ਕਾਨੂੰਨ ਬਣਾਉਂਦੇ ਨੇ, ਜਿਹੜੇ ਕਾਨੂੰਨ ਕਾਰਪੋਰੇਟ ਦਾ ਪੱਖ ਪੂਰਦੇ ਨੇ ਉਹ ਬਣਾਉਣਗੇ। ਸਾਨੂੰ ਕਹਿ ਦੇਣਗੇ ਤੁਸੀਂ 100 ਫੁੱਟ ਤੱਕ ਤੁਸੀਂ ਕੋਈ ਮਕਾਨ ਨਹੀਂ ਪਾ ਸਕਦੇ।
717
ਇਹ ਇਹਨਾਂ ਕੋਲੇ ਕਾਨੂੰਨ ਕਿੱਥੋਂ ਆ ਗਿਆ ਜੀ? ਕਿਉਂਕਿ ਸਾਡੀ ਪੱਖ ਦਾ ਕਾਨੂੰਨ ਤਾਂ ਬਣਨਾ ਹੀ ਨਹੀਂ। ਜਦੋਂ ਇਹੋ ਜਿਹੇ ਕਾਨੂੰਨ ਬਣਾਉਂਦੇ ਨੇ ਸਾਨੂੰ ਅਚੰਭਾ ਹੁੰਦਾ ਵੀ ਜ਼ਮੀਨ ਸਾਡੀ ਹੈ, ਸਰਕਾਰ ਨੇ ਫੈਸਲਾ ਕਰ ਲਿਆ ਸੜਕ ਦੇ 100 ਫੁੱਟ ਤੱਕ ਤੁਸੀਂ ਕੁਝ ਨਹੀਂ ਪਾ ਸਕਦੇ। ਇਹਦਾ ਮਤਲਬ ਤਾਂ ਫਿਰ ਜ਼ਮੀਨ ਤੁਹਾਡੀ ਹੋ ਗਈ, ਸਰਕਾਰ ਦੀ ਹੋ ਗਈ, ਸਾਡੀ ਤਾਂ ਹੈ ਨਹੀਂ। ਜੇ ਮਲਕੀਅਤ ਸਾਡੀ ਹੈ, ਤੁਸੀਂ ਹੁੰਦੇ ਕੌਣ ਹੋ ਇਹ ਕਹਿਣ ਵਾਲੇ ਵੀ ਤੁਸੀਂ ਇੱਥੇ ਕੋਠਾ ਨਹੀਂ ਪਾ ਸਕਦੇ, ਤੁਸੀਂ ਇੱਥੇ ਕੰਧ ਨਹੀਂ ਕੱਢ ਸਕਦੇ? ਤੁਸੀਂ ਕੌਣ ਹੁੰਦੇ ਹੋ?
ਸਾਡੀ ਗੱਲ ਨਹੀਂ ਸੁਣਦੇ।
ਇਸ ਕਰਕੇ ਇਹ ਜਿਹੜਾ ਸਿਸਟਮ ਹੈ, ਇਹ ਜਿਹੜਾ ਪ੍ਰਬੰਧ ਹੈ, ਇਹ ਕਾਰਪੋਰੇਟ ਪੱਖੀ ਹੈ। ਇਹ ਸਰਕਾਰਾਂ ਸਰਮਾਏਦਾਰਾਂ ਦੀਆਂ ਸਰਕਾਰਾਂ ਨੇ। ਸਰਮਾਏਦਾਰਾਂ ਨੂੰ ਕਿਹੜੀ ਗੱਲ ਰਾਸ ਆਉਂਦੀ ਹੈ? ਸਾਨੂੰ ਵਿਕਾਸ ਕਹਿੰਦੇ ਨੇ, ਵਿਕਾਸ, ਇਹਨੂੰ ਸਾਡਾ ਵਿਕਾਸ ਦੱਸਦੇ ਨੇ। ਆਹ ਕਿੰਨੀ ਜ਼ਮੀਨ ਰੋਕੀ ਪਈ ਆ ਉਪਜਾਊ ਜ਼ਮੀਨ, ਇਹਨੂੰ ਸਾਡਾ ਵਿਕਾਸ ਕਹਿੰਦੇ ਨੇ। ਪੰਜਾਬ ਦੇ ਵਿੱਚ 1 ਕਰੋੜ 5 ਲੱਖ ਏਕੜ ਜ਼ਮੀਨ ਆ ਉਪਜਾਊ ਜ਼ਮੀਨ ਆ। ਮੇਰੇ ਖਿਆਲ 'ਚ ਹੁਣ 1 ਕਰੋੜ 1 ਲੱਖ ਕਰੋੜ 1 ਕਰੋੜ ਹੀ ਏਕੜ ਬਚ ਗਈ ਹੋਣੀ ਜ਼ਮੀਨ, 5 ਲੱਖ ਤਾਂ ਮੈਂ ਰੋਕ ਲਈ ਹੋਣੀ, ਹੁਣ ਦੇ ਅੰਕੜੇ ਹੈ ਨਹੀਂ ਆਪਣੇ ਕੋਲ। ਇਹ ਤਾਂ ਨਿੱਤ ਦੇ ਨਵੀਂ ਇਹੀ ਜਿਹੀ ਪਾਲਿਸੀ ਲੈ ਕੇ ਆਉਂਦੇ ਨੇ ਕਿ ਆਹ ਜ਼ਮੀਨਾਂ ਨੂੰ ਚਾਰੇ ਪਾਸੋਂ ਘੇਰਾ ਪਾ ਕੇ, ਆਹ ਉਪਜਾਊ ਜ਼ਮੀਨਾਂ ਤੇ ਕਬਜ਼ਾ ਕਰਕੇ, ਆਹ ਖਾਣ ਵਾਲੀਆਂ ਚੀਜ਼ਾਂ ਕਾਰਪੋਰੇਟਾਂ ਦੇ ਹੱਥਾਂ 'ਚ ਦੇਣ ਨੂੰ ਤਿਆਰ ਹੋ ਰਹੇ ਨੇ। ਇਹ ਤਾਂ ਲੋਕਾਂ ਦਾ ਗਲ ਘੁੱਟਣ ਵਾਸਤੇ ਤਿਆਰ ਨੇ। ਇਹਦੇ ਨਾਲ ਸਾਰਾ ਸੈਕਟਰ ਹੈ ਜਿਹੜਾ ਚੁਫੇਰਿਓਂ ਹਮਲਾ ਹੈ। ਛੋਟਾ ਇੰਡਸਟਰੀ ਖਤਮ, ਛੋਟੇ ਦੁਕਾਨਦਾਰ ਖਤਮ, ਸਰਕਾਰੀ ਨੌਕਰੀਆਂ ਖਤਮ, ਮਜ਼ਦੂਰਾਂ ਦਾ ਕੰਮ ਖਤਮ, ਕਿਸਾਨਾਂ ਨੂੰ ਖੇਤਾਂ ਚੋਂ ਬਾਹਰ ਕੱਢ ਰਹੇ ਨੇ, ਬਚੂ ਕੌਣ?
ਇਸ ਕਰਕੇ ਵੱਡੀ ਲੜਾਈ ਹੈ, ਇਹਦੇ ਸਾਹਮਣੇ ਤਾਂ ਖੜਨਾ ਹੀ ਪੈਣਾ ਅੱਜ ਨਹੀਂ।
MSP ਨੂੰ ਲੈ ਕੇ ਗੱਲ ਕਰੀਏ, ਜਗਜੀਤ ਸਿੰਘ ਡੱਲੇਵਾਲ ਧਰਨੇ ਤੇ ਬੈਠੇ ਨੇ, ਤੁਸੀਂ ਵੀ ਧਰਨਾ ਦਿੱਲੀ ਲਾਇਆ ਹੈ। ਇੰਨਾ ਟਾਈਮ ਉੱਥੇ ਆਪਣੇ ਕਈ ਕਿਸਾਨ ਬਹੁਤ ਸੈਂਕੜੇ ਹਿਸਾਬ ਨਾਲ ਸ਼ਹੀਦ ਹੋਏ ਨੇ। ਕਿਵੇਂ ਦੇਖਦੇ ਹੋ ਵੀ ਸੈਂਟਰ ਸਰਕਾਰ ਵੱਲੋਂ ਹਾਲੇ ਤੱਕ ਪਾਲਿਸੀਆਂ ਨਾ ਬਣਨਾ ਤੇ ਤਕਰੀਬਨ ਸਾਲਾਂ ਫਿਰ ਵੀ ਚੋਣਾਂ ਹੋਈਆਂ ਨੇ, ਆਉਂਦੇ ਨੇ 5 ਸਾਲ, ਇਹ ਪੰਜਾਬ ਸਰਕਾਰ ਵੇ ਸੈਂਟਰ ਸਰਕਾਰਾਂ ਨੇ ਵਾਅਦੇ ਜ਼ਰੂਰ ਕਰਦੇ ਨੇ ਲੋਕਾਂ ਨਾਲ, ਪਰ ਕਿਵੇਂ ਦੇਖਦੇ ਹੋ?
MSP ਕਾਹਦੀ ਮਿਲੂਗੀ ਜੀ? ਫਸਲ ਦੀ। ਫਸਲ ਕਿੱਥੇ ਹੋਊ? ਜ਼ਮੀਨਾਂ 'ਚ। ਇਹ ਤਾਂ ਜ਼ਮੀਨਾਂ ਤੇ ਕਬਜ਼ਾ ਕਰਨ ਆ ਰਹੇ ਨੇ।
ਇਸ ਕਰਕੇ ਮੈਂ
ਇਹ ਤਾਂ ਇੱਕ ਨਵਾਂ ਡਰਾਫਟ ਲਿਆ ਕੇ ਸਰਕਾਰੀ ਮੰਡੀ ਖਤਮ ਕਰਨ ਆ ਰਹੇ ਨੇ। ਇਹ ਤਾਂ ਸਰਕਾਰੀ ਖਰੀਦ ਤੋਂ ਭੱਜਣਾ ਚਾਹੁੰਦੇ ਨੇ।
ਪਿੰਡ ਪਿੰਡ ਮੀਟਿੰਗਾਂ
ਇਹ ਤਾਂ ਸਰਕਾਰੀ ਭੰਡਾਰ ਰੱਖਣ ਤੋਂ ਭੱਜਣਾ ਚਾਹੁੰਦੇ ਨੇ। ਕਾਹਦੀ MSP, ਕਾਹਦੀ ਗਾਰੰਟੀ?
ਮੋਰਚਾ ਲੱਗ ਗਿਆ।
ਜਿਹਨੇ ਹਮਲਾ ਹੈ ਜਿਹੜਾ, ਇਹਦਾ MSP ਤਾਂ ਬਹੁਤ ਦੂਰ ਰਹਿ ਗਈ।
ਉੱਥੇ ਪਿੰਡ ਦੇ ਵਿੱਚੋਂ ਕਿਸੇ ਤੋਂ ਦੋ ਬੱਸਾਂ।
ਇੱਥੇ ਪੰਜਾਬ ਦੇ ਵਿੱਚ ਇਹੋ ਜਿਹਾ ਐਡਾ ਵੱਡਾ ਇੱਕ ਹਿੱਸਾ ਕਿਸਾਨੀ ਦਾ ਹੈ, ਜਿਹੜਾ 2.5 ਏਕੜ ਤੋਂ 5 ਏਕੜ ਤੱਕ ਦਾ ਹੈ।
ਪਿੰਡਾਂ ਦੇ ਵਿੱਚ ਰੈਲੀਆਂ।
ਉਹਨੂੰ ਭਲਾ MSP ਦਾ ਕੀ ਫਰਕ ਪੈਣਾ ਵਾਲਾ? ਜੇ ਉਹਨੂੰ MSP ਵੀ ਮਿਲ ਗਈ, ਗਾਰੰਟੀ ਕਾਨੂੰਨ ਵੀ ਮਿਲ ਗਿਆ, ਉਹਨੇ ਜ਼ਮੀਨ ਤਾਂ ਉਹਦੇ ਕੋਲ ਜ਼ਮੀਨ ਥੋੜੀ ਹੈ, ਉਹਦੇ ਪਰਿਵਾਰ ਦਾ ਗੁਜ਼ਾਰਾ ਨਹੀਂ ਚੱਲਦਾ।
ਜਵਾਨ ਕਰ ਕਿਸਾਨ
ਅੱਧੀ ਤਾਂ ਉਹਦੇ ਚੋਂ ਜਿਣਸ ਉਹ ਘਰੇ ਰੱਖ ਲੈਂਦਾ ਹੈ। ਅੱਧੀ ਨਾਲ ਉਹ ਜਵਾਕ ਦੀਆਂ ਫੀਸਾਂ ਭਰੂਗਾ, ਇਲਾਜ ਕਰਾਊਗਾ, ਕੱਪੜੇ ਬਣਾਊਗਾ, ਕੀ ਕਰੂਗਾ? ਮਹਿੰਗਾਈ ਵਾਲੀ ਆ। ਜਿਹੜੀ ਇਸ ਸਿਸਟਮ ਦੇ ਵਿੱਚ ਇਹ ਨਹੀਂ ਵੀ MSP ਦੀ ਗਾਰੰਟੀ ਕਾਨੂੰਨ ਬਣਨਾ ਸਾਡੇ ਕਿਸਾਨੀ ਦਾ ਟੋਟਲ ਕਿਸਾਨੀ ਬਹੁਤ ਖੁਸ਼ਹਾਲ ਹੋ ਜੂਗੀ, ਇਹ ਵੀ ਗੱਲ ਨਹੀਂ ਹੈ। ਹਾਂ, ਉਹ ਖੇਤੀ ਜਿਹਨਾਂ ਲੋਕਾਂ ਵਾਫਰ ਜ਼ਮੀਨਾਂ ਨੇ, ਜਿਹੜੇ ਬਹੁਤ ਅਨਾਜ ਵੇਚਦੇ ਨੇ, ਉਹਨਾਂ ਦਾ ਕੁਝ ਹਿੱਸੇ ਦਾ ਫਾਇਦਾ ਹੋ ਜੂਗਾ। ਯਾਨੀ ਇਹ ਤਾਂ ਉਹਨਾਂ ਨੂੰ ਵੀ ਖਤਮ ਕਰਨਾ ਚਾਹੁੰਦੀ ਹੈ ਜਿਹੜੀ ਮਾੜੀ ਮੋਟੀ ਗਾਰੰਟੀ ਬਣਦੀ ਹੈ। ਇਹ ਤਾਂ ਮਾਰਕੀਟ ਹੀ ਖਤਮ ਕਰਨਾ ਚਾਹੁੰਦੀ ਹੈ। ਇਹਦਾ ਆਹ ਉਪਜਾਊ ਜ਼ਮੀਨਾਂ ਤੇ ਕੰਪਨੀਆਂ ਦੇ ਕਬਜ਼ੇ ਕਰਾਉਣਾ ਚਾਹੁੰਦੀ ਹੈ। ਇਹ ਤਾਂ ਸਰਕਾਰੀ ਖਰੀਦ ਵਾਲੀਆਂ ਸਰਕਾਰੀ ਮੰਡੀਆਂ ਖਤਮ ਕਰਨਾ ਚਾਹੁੰਦੀ ਹੈ। ਇਹਦਾ ਜਿਹੜਾ ਨਵਾਂ ਡਰਾਫਟ ਆਇਆ, ਇਹ ਹਮਲਾ ਵੱਡਾ ਆ ਗਿਆ। ਇਸ ਕਰਕੇ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹਨਾਂ ਨੂੰ ਪਹਿਲਾਂ ਵਿਚਾਰਨਾ ਪਊਗਾ ਵੀ ਜਿਹੜੀ ਸਰਕਾਰ ਤੋਂ ਅਸੀਂ ਮੰਗ ਕਰਦੇ ਸੀ ਕਿ ਸਾਡੀ MSP ਬਚ ਜਾਵੇ, ਇਹਦਾ ਗਾਰੰਟੀ ਕਾਨੂੰਨ ਬਣ ਜੇ, ਜਿੰਨੀਆਂ ਜਿੰਸਾਂ ਸਾਡੀਆਂ ਪਹਿਲਾਂ ਵਿਕਦੀਆਂ ਨੇ ਉਹ ਵਿਕੀ ਜਾਣ, ਸਾਡੀ ਸਰਕਾਰੀ ਮੰਡੀ ਬਚ ਜੇ, ਇਹਦਾ ਹੁਣ ਉਹਨੂੰ ਸਾਰੇ ਨੂੰ ਖਤਮ ਕਰਕੇ ਉਲਟੀ ਪਾਲਿਸੀ ਲੈ ਕੇ ਆ ਗਈ। ਇਸ ਕਰਕੇ ਲੋੜ ਤਾਂ ਸਾਰਿਆਂ ਨੂੰ ਇਕੱਠੇ ਹੋ ਕੇ ਹੈ। ਜਿੰਨੇ ਚਿਰ ਅਸੀਂ ਇਕੱਠੇ ਨਹੀਂ ਹੁੰਦੇ, ਸਾਡਾ ਨਿਸ਼ਾਨਾ ਸਟੇਟ ਹੋਣੀ ਚਾਹੀਦੀ ਹੈ। ਸਾਡੇ ਵਖਰੇਵੇਂ ਛੋਟੇ ਨੇ, ਸਾਡਾ ਦੁਸ਼ਮਣ ਵੱਡਾ ਹੈ, ਉਹਦੀ ਖਾਤਰ ਵੱਡੀ ਲੜਾਈ ਦੀ ਲੋੜ ਹੈ। ਸਾਨੂੰ ਸਾਰਿਆਂ ਨੂੰ ਸਿਰ ਜੋੜ ਕੇ ਲੜਨਾ ਪਊ।
ਭਾਰਤਮਾਲਾ ਪ੍ਰੋਜੈਕਟ ਨੂੰ ਅੱਗੇ ਆਉਣ ਵਾਲੀ ਰਣਨੀਤੀ ਤੁਹਾਡੀ ਕੀ ਰਹੂਗੀ, ਜਿਵੇਂ ਤੇ ਧਰਨਾ ਪੱਕਾ ਮੋਰਚਾ ਲੱਗੂਗਾ?
ਧੱਕੇ ਨਾਲ ਜ਼ਮੀਨਾਂ ਕਬਜ਼ਾ ਨਹੀਂ ਹੋਣ ਦੇਣਾ। ਭਾਰਤ ਮਾਲਾ ਪ੍ਰੋਜੈਕਟ ਦਾ ਹੋਵੇ ਕਿ ਕੋਈ ਹੋਰ ਪ੍ਰੋਜੈਕਟ ਹੋਵੇ, ਜਿੱਥੇ ਧੱਕੇ ਨਾਲ ਜ਼ਮੀਨਾਂ ਤੇ ਕਬਜ਼ਾ ਕਰਨ ਆਉਣਗੇ, ਅਸੀਂ ਉੱਥੇ ਹਰ ਹਾਲਤ 'ਚ ਡਟਾਂਗੇ, ਚਾਹੇ ਸਿਰ ਲੱਗ ਜਾਵੇ।
ਇਹ ਸਨ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਕਿਉਂਕਿ ਜਿਹੜੀ ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ ਧਰਨੇ ਚੱਲ ਰਹੇ ਨੇ, ਉਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਨੇ। ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਇਹਨਾਂ ਦੀ ਰਣਨੀਤੀ ਕੀ ਰਹੂਗੀ। 24 ਪੰਜਾਬ ਨਿਊਜ਼।